ਬਈ ਅੱਜ ਘਰੇ ਸਬਜ਼ੀਆਂ ਲੈ ਕੇ ਚੱਲੀਏ।
ਹਾਂ ਯਾਰ, ਵੈਸੇ ਵੀ ਮੰਮਾ ਨੇ ਮੰਗਾਈ ਸੀ ਨਾ ਘਰੇ, ਆਪਾਂ ਭੁੱਲ ਗਏ।
ਹਾਂ ਬਈ ਚੱਲ।
ਉਹ ਸੀ ਬਾਈ ਸਾਹਮਣੇ ਬੈਠੇ।
ਆਲੂ, ਮਿਰਚਾਂ, ਗੰਢੇ,
ਹਾਂ ਬਈ
ਆ ਜਾ।
ਫਲੀਆਂ ਲੈ ਜਾ ਭਾਈ।
ਕੀ ਰੇਟ ਆ ਸਬਜ਼ੀ ਬਾਊ?
ਇਹ ਜੀ ਸੌ ਰੁਪਏ, ਇਹ ਹੈਗੇ ਅੱਸੀ, ਇਹ ਸੱਤਰ, ਇਹ ਸੱਠ ਆ, ਵੀਹ ਜੀ।
ਇੰਨੀ ਮਹਿੰਗੀ ਸਬਜ਼ੀ ਬਾਊ?
ਜਮਾ ਸਹੀ ਰੇਟ ਲਾਇਆ ਜੀ।
ਲੈ ਹੋਰ
ਬਾਹਲੀ ਮਹਿੰਗੀ ਹੈ ਜੀ।
ਨਾ ਜੀ, ਸਹੀ ਰੇਟ ਆਈ, ਰਿਕਵੈਸਟ ਲੱਗੀ ਸੀ।
ਸੌ ਰੁਪਏ ਕਿੱਥੇ ਸਹੀ?
ਬਈ ਬਸ ਆਪਾਂ ਹੋਰ ਕੋਈ ਦੁਕਾਨ ਤੋਂ ਲੈ ਲੈਂਦੇ।
ਨਾ ਹੀ ਲੈ ਜਾਈ, ਮੇਰੇ ਛੋਟੇ ਛੋਟੇ ਬੱਚੇ ਘਰੇ ਬਜ਼ੁਰਗ ਮਾਂ ਪਿਓ ਬੈਠੇ ਆਈ, ਇਹੀ ਪੈਸੇ ਦਾ ਆਟਾ ਲੈ ਕੇ ਜਾਣਾ ਹੁੰਦਾ ਜੀ, ਬਹੁਤ ਮਿਹਨਤ ਨਾਲ ਤੋੜ ਕੇ ਲਿਆਉਣਾ, ਲੈ ਜਾਈ।
ਨਹੀਂ, ਅਸੀਂ ਇਸ ਤੱਕ ਕਿਤੋਂ ਹੋਰ ਹੀ ਲੈ ਲੈਂਦੇ ਹਾਂ ਬਾਈ।
ਬਈ ਸਾਡੀ ਵੀ ਰਿਕਵੈਸਟ ਹੈ ਜੀ, ਅਸੀਂ ਹੋਰ
ਤੋੜ ਕੇ ਲਿਆ, ਜਿੰਨੇ ਪੈਸੇ ਦੇਣੇ ਦੇ ਜਾਈ।
ਕੀ ਕਹਿੰਦਾ?
ਦਸ ਵੀਹ ਮਿੰਟ ਦੇ ਕੰਮ ਆ, ਹੁਣੀ ਤੋੜ ਕੇ ਲੈ ਜਾਂਦੇ। ਇਹ ਕਿਹੜਾ ਬਾਹਲਾ ਔਖਾ ਕੰਮ ਆ ਬਈ, ਲੈ ਜਾਂਦੇ।
ਸਹੀ ਗੱਲ ਹੈ ਯਾਰ, ਅੱਧੇ ਵੱਧ ਤੋਂ ਵੱਧ ਅੱਧਾ ਘੰਟਾ ਲੱਗੂ, ਤੋੜ ਕੇ ਲੈ ਚੱਲਦੇ ਆ।
ਬਈ ਕੋਈ ਲਿਫਾਫਾ ਲੁਫਾਫਾ ਹੈਗਾ ਬਈ?
ਹਾਂਜੀ ਹੈਗਾ ਜੀ।
ਦੋ ਬਾਊ ਜੀ, ਕਿੱਥੇ ਆਣਾ?
ਆ ਜਾਓ ਜੀ, ਨਾਲ ਆ ਜਾਓ ਜੀ।
ਲੱਗੋ ਮੂਹਰੇ।
ਹਾਂ ਸਹੀ।
ਆਹੀ ਹੈ?
ਹਾਂਜੀ ਹਾਂਜੀ।
ਨਹੀਂ ਬਸ ਅਸੀਂ ਵੀ ਦੁਨੀਆ 'ਚ ਰਹਿੰਦੇ ਹਾਂ ਬਾਈ, ਸਾਨੂੰ ਪਤਾ ਕਿਹੜੀ ਸਬਜ਼ੀ ਦਾ ਕੀ ਰੇਟ ਹੈ। ਆਹ, ਕੀ ਹੋ ਗਿਆ?
ਨਾ ਜੀ ਨਾ ਬਾਬੂ ਜੀ, ਪੱਟਣਾ ਨਹੀਂ ਜੀ ਬੂਟਾ।
ਹੋਰ ਕੀ ਕਰਨਾ?
ਇੱਕ ਮਿੰਟ, ਐਵੇਂ ਐਵੇਂ ਤੋੜਨੀ ਆਈ ਇਹਨਾਂ ਨੂੰ। ਹਲੋ ਜੀ। ਹਾਂਜੀ।
ਲੋ ਦੇਖ ਲੋ, ਐਡਾ ਆਸਾਨ ਕੰਮ ਆ, ਹਲੇ ਕਹਿੰਦੇ ਨੇ ਮਿਹਨਤ।
ਆਰਾਮ ਨਾਲ ਤੋੜ ਕੇ ਲਿਆਇਓ ਜੀ।
ਉਹ ਕੋਈ ਫਿਕਰ ਨਾ ਕਰੋ ਬਾਊ ਜੀ। ਆ ਜਾ ਯਾਰ, ਉਹੀ ਠੱਗੀ ਜਾਂਦਾ ਆਪਾਂ ਨੂੰ ਖੜਾ ਇੱਥੇ, ਉਹੀ ਠੱਗੀ ਜਾਂਦੇ ਆ ਲੋਕਾਂ ਨੂੰ। ਵਧੀਆ ਹੁਣ ਆਪਾਂ ਵੀ ਤੋੜਨ ਲੱਗੇ।
ਬਈ ਮਾੜਾ ਟਾਈਮ ਦੇਖੀ ਠੀਕ ਹੈ।
ਉਤਰੀ ਵੀ ਆਪਾਂ ਨੂੰ ਘੰਟਾ ਹੋ ਗਿਆ ਤੋੜੇ ਨੂੰ।
ਬਈ ਮੈਂ ਤਾਂ ਇੰਨੀ ਕੁ ਟੁੱਟੀਆਂ ਨੇ ਮੁੱਠੀ,
ਮੈਥੋਂ ਵੀ ਇੰਨੀ ਹੀ ਟੁੱਟੀਆਂ ਲਗਭਗ।
ਮੇਰੇ ਤਾਂ ਬਈ ਕੰਡ ਵੀ ਵਾਲੀ ਲੜੀ ਜਾਂਦੀ ਆ,
ਹਾਏ ਹੋਰ ਯਾਰ, ਮੇਰੇ ਢੂਹ ਦੁਖਣ ਲੱਗ।
ਮੁੜਕਾ ਵੀ ਬਾਹਲਾ ਆ ਗਿਆ ਬਈ,
ਹੋਰ ਯਾਰ, ਅੱਜ ਪਤਾ ਲੱਗਾ ਯਾਰ ਕਿੱਡਾ ਔਖਾ ਤੋੜਨਾ।
ਬਾਹਲਾ ਔਖਾ ਬਈ। ਕਿਸਾਨ ਕਿਵੇਂ ਤੋੜਦੇ ਹੋਣਗੇ? ਇਦੋਂ ਵਧੀਆ ਤਾਂ ਆਪਾਂ ਉੱਥੇ ਲੈ ਲੈਂਦੇ ਬਾਬੂ ਤੋਂ ਅੱਸੀ ਰੁਪਏ ਕਿੱਲੋ।
ਹੋਰ ਯਾਰ,
ਆ ਜਾ ਬਈ, ਉੱਥੇ ਲੈ ਲੈਂਦੇ ਆ।
ਚੱਲ ਫਿਰ ਯਾਰ, ਐਵੇਂ ਦੇਖ ਕੇ ਤਾਂ ਐਂ ਲੱਗਦਾ ਸੀ ਵੀ ਮਿੰਟ 'ਚ ਟੁੱਟਦੀਆਂ ਹੋਣਗੀਆਂ।
ਇਹਦਾ ਬਾਹਲਾ ਔਖਾ ਕੰਮ ਆ ਬਈ,
ਆਹ ਅੱਜ ਅਨੁਭਵ ਕਰਕੇ ਪਤਾ ਲੱਗਦਾ। ਬਾਊ ਜੀ, ਆਪ ਤੁਸੀਂ ਆਪਦੇ ਰੇਟ 'ਚ ਹੀ ਦੇ ਦਿਓ, ਆਪਦੇ ਰੇਟ 'ਚ ਹੀ ਦੇ ਦਿਓ ਸਾਨੂੰ।
ਆਈ।
ਚਲੋ
ਇਹ ਤੁਹਾਨੂੰ ਫਲੀਆਂ ਦੀ ਕਮਾਈ ਨਹੀਂ ਬਣਦੀ, ਇਹ ਖੂਨ ਪਸੀਨੇ ਦੀ ਕਮਾਈ ਵਾ।
ਬਾਹਲੀ ਔਖੀਆਂ ਨੇ ਜੀ ਤੋੜ,
ਸਮਝ ਗਏ।
ਸਾਨੂੰ ਪਹਿਲਾਂ ਪਤਾ ਨਹੀਂ ਸੀ
ਕੋਈ ਗੱਲ ਨੀ।
ਕਿਲੋ ਪਾ ਦਿਓ।
ਬਈ ਕਿਸਾਨ ਕਿਵੇਂ ਤੋੜਦੇ ਹੋਏ ਹੋਣਗੇ ਨਾ ਬਈ।
ਹੋਰ ਯਾਰ, ਅੱਜ ਤੋੜ ਕੇ ਪਤਾ ਲੱਗਿਆ।
ਯਾਰ ਕੰਡ ਵੀ ਬਾਹਲੀ ਲੜਦੀ ਆ।
ਹਾਂਜੀ, ਆ ਲਓ ਜੀ।
ਹੋਰ ਯਾਰ, ਬੜੀ ਛੋਟੇ ਬਈ ਅੱਜ ਅਨੁਭਵ ਕੀਤਾ, ਬਹੁਤ ਮਿਹਨਤ ਕਰਦੇ।
ਅੱਜ ਪਤਾ ਲੱਗਿਆ ਬਈ ਬਹੁਤ।
ਕਿੰਨੇ ਹੋ ਗਏ?
ਅੱਸੀ ਰੁਪਏ ਹੋ ਗਏ ਜੀ।
ਅੱਸੀ ਯਾਰ, ਪੂਰੇ ਸੌ ਹੀ ਰੱਖੋ।
ਕੋਈ ਨਾ, ਰੱਖੋ ਜੀ, ਰੱਖੋ ਜੀ, ਤੁਹਾਡੀ
ਨਹੀਂ, ਕੋਈ ਗੱਲ ਨਹੀਂ।
ਰੱਖੋ ਰੱਖੋ ਰੱਖੋ।
ਮਿਹਨਤ ਦੀ ਕਮਾਈ ਹੈ ਜੀ।
ਹੋਰ ਅਸੀਂ ਉੱਪਰ ਦੇ ਰੁਪਏ ਇੱਕ ਨਹੀਂ ਦੇ ਰਹੇ ਤੁਹਾਨੂੰ, ਤੁਹਾਡੀ ਮਿਹਨਤ ਦੀ ਕਮਾਈ ਹੈ।
ਧੰਨਵਾਦ ਜੀ।
ਧੰਨਵਾਦ। ਚੱਲ ਟਾਈਮ ਜੀ।
ਮਾਫੀ ਰੱਜ।
ਲੋ ਵੀ ਦੋਸਤੋ, ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ ਤਕਰੀਬਨ ਵੀ ਕਿਸ ਤਰ੍ਹਾਂ ਬੱਚਿਆਂ ਨੇ ਮਿਹਨਤ ਕਰਕੇ ਇੱਕ ਵੀਡੀਓ ਬਣਾਈ ਹੈ, ਕਿਸਾਨੀ ਦਾ ਇੱਕ ਮੈਸੇਜ ਦਿੱਤਾ ਹੈ ਵੀ ਜਿਹੜੇ ਲੋਕ ਮਿਹਨਤ ਕਰਕੇ ਆਪਣਾ ਇੱਥੇ ਤੱਕ ਇਹ ਚੀਜ਼ਾਂ ਲੈ ਕੇ ਆਉਂਦੇ ਨੇ, ਤੁਹਾਡੇ ਚੁੱਲ੍ਹਿਆਂ ਤੱਕ ਪਹੁੰਚਾਉਂਦੇ ਨੇ, ਇਹਨਾਂ ਦੀ ਮਿਹਨਤ ਦੀ ਕਮਾਈ ਦਾ ਜਿਹੜਾ ਕਦੇ ਵੀ ਹੱਕ ਨਹੀਂ ਮਾਰਨਾ ਚਾਹੀਦਾ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਇੱਕ ਬਾਬੂ ਜੀ ਆਉਂਦੇ ਨੇ, ਆ ਕੇ ਉਹ ਤੋੜਨ ਦੀ ਗੱਲ ਕਰਦੇ, ਰੇਟ ਬਹੁਤ ਮਹਿੰਗਾ ਹੈ, ਤੇ ਉਹਨਾਂ ਨੇ ਖੁਦ ਤੋੜਿਆ। ਜਦੋਂ ਇੱਕ ਘੰਟੇ ਬਾਅਦ ਥੋੜੇ ਜਿਹੇ ਟੁੱਟਦੇ ਨੇ, ਤੁਹਾਨੂੰ ਪਤਾ ਹੈ ਵੀ ਗੁਆਰਾ ਤੋੜਨਾ ਬਹੁਤ ਔਖਾ ਹੈ। ਜਦੋਂ ਉਹਨੇ ਆਪਣੇ ਆਪ ਤੋੜ ਕੇ ਦੇਖਿਆ, ਫਿਰ ਉਹਨੂੰ ਅਹਿਸਾਸ ਹੋਇਆ, ਪਤਾ ਲੱਗਿਆ ਵੀ ਇਹ ਬਹੁਤ ਜ਼ਿਆਦਾ ਔਖਾ ਹੈ। ਸੋ ਸਾਰਿਆਂ ਨੂੰ ਬੇਨਤੀ ਇਹੀ ਹੈ, ਜਵਾਨੀ ਕਿਸਾਨੀ ਮ, ਸਰਕਾਰਾਂ ਨੇ ਮਾਰ ਰੱਖੀ ਹੈ, ਸਾਡੀਆਂ ਮਾੜੀਆਂ ਸੋਚਾਂ ਨੇ, ਤੇ ਇਸ ਤਰ੍ਹਾਂ ਕਰਦੇ ਕਰਦੇ ਜਵਾਨ ਬਾਹਰ ਨੂੰ ਨਿਕਲ ਰਹੇ ਨੇ ਤੇ ਮਿਹਨਤ ਕਰਕੇ ਕੋਈ ਵੀ ਰਾਜੀ ਨਹੀਂ, ਕਿਉਂਕਿ ਅਸਲ ਵਿੱਚ ਉਹਦਾ ਮੁੱਲ ਹੀ ਨਹੀਂ ਮਿਲ ਰਿਹਾ ਤੁਹਾਨੂੰ। ਤੇ ਸੋ ਕਿਰਪਾ ਕਰਕੇ ਵੀ ਜਿਹੜੇ ਮਿਹਨਤਕਾਰ ਲੋਕ ਨੇ, ਇਹਨਾਂ ਦਾ ਕਦੇ ਵੀ ਹੱਕ ਨਾ ਮਾਰਿਆ ਕਰੋ। ਤੇ ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।